ਮੈਂ ਕੋਈ ਨਹੀਂ ਹਟਣਾ ਜੀ ਕਰਨੋਂ, ਆ ਵੀ ਖਾਵਾਂਗੇ। ਬਸ ਜੋ ਰਸੋਈ ਚ ਲੱਭ,
ਨਹੀਂ ਤੇਰੇ ਪਖੰਡ ਜੇ ਨਹੀਂ ਸੂਤ ਆਉਂਦੇਗੇ।
ਜੋ ਰਸੋਈ ਚ ਲੱਭ ਜੇ ਖਾ ਲਓ। ਜੋ
ਕੰਮ ਨਹੀਂ ਕਰਨਾ, ਧੰਦਾ ਨਹੀਂ ਕਰਨਾ, ਇਸੇ ਡਾਈਟ ਬਣਾਉਂਦੇ ਫਿਰਦੇ ਆ। ਇਹੀ ਕੰਮ ਕਰੋ ਹੱਡ ਤੋੜ ਕੇ ਤੇ ਤੁਹਾਡੀ ਦੇਹ ਚੱਜ।
ਫਰੈਂਡਸ, ਦੁਨੀਆਦਾਰੀ ਨੂੰ ਅੱਗ ਲਾਓ, ਤੁਸੀਂ ਇੰਜੋਏ ਕਰੋ। ਵਾਓ,
ਚੀਅਰਸ, ਚੀਅਰਸ, ਚੀਅਰਸ ਕਾਕੇ, ਚੀਅਰਸ। ਓਹੋ, ਜੂਸ ਰਾਤ ਨੂੰ, ਰਾਤ ਨੂੰ, ਰਾਤ ਨੂੰ
ਹੋਰ ਉਹਨਾਂ ਨੂੰ ਫਿਕਰ ਪੈ ਗਈ, ਕਹਿੰਦੇ ਮੇਰੇ ਘਰ ਵਾਲੀ ਨੇ ਆਉਣਾ ਤੇ ਉਦੋਂ ਪਹਿਲਾਂ ਪਹਿਲਾਂ ਮੈਂ ਸਮਾਨ ਜੋੜ ਲਾਂ ਸਾਰਾ ਰਸੋਈ ਦਾ। ਹੈ ਵੇਖ ਲੈ ਤੂੰ, ਉਹ ਕਾਫੀ ਮੇਕਰ ਮਸ਼ੀਨ ਵੀ ਲੈ ਜਾ, ਸੌਖਾ ਰਹੇਗਾ। ਵੇ ਲੈ ਜਾ, ਮੰਨ ਮੇਰੀ ਗੱਲ।
ਜਿਹੜੀਆਂ ਬੂੰਦਾਂ ਵਾਲੀ ਕਿੱਟ ਆ ਇਹਦਾ।
ਹੋਵੇ ਹੋਵੇ।
ਮੂੰਹ ਖੋਲੋ, ਖੋਲੋ ਮੂੰਹ।
ਤਿੰਨ ਤਿੰਨ ਪੀਸ ਤੁਸੀਂ ਠੂਸ ਕੇ।
ਮੈਂ ਕਿੱਥੇ ਠੂਸ ਗਿਆ?
ਮੈਂ ਤੁਹਾਨੂੰ ਇਹ ਅੱਖਾਂ ਵੇਖ ਤੁਸੀਂ।
ਹੋ ਗਈ ਭੈਣੇ ਤਾਂ ਪਤਲੀ ਹੋ ਗਈ, ਪਤਲੀ ਏ। ਇਹ ਛਾਵਾ ਗਿੱਦੀ ਛਾਵਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੋ ਗਈ ਭੈਣੇ ਤਾਂ ਪਤਲੀ ਹੋ ਗਈ, ਪਤਲੀ ਏ। ਹੋ ਗਈ ਇਹ ਛਾਵਾ ਗਿੱਦੀ ਛਾਵਾ। ਭੈਣੇ, thank you, thank you. ਮੈਂ ਕੋਈ ਨਹੀਂ ਹਟਣਾ ਜੀ ਕਰਨੋਂ, ਆ ਵੀ ਖਾਵਾਂਗੇ। American sweet corn. Yeah, good morning friend. ਉੱਠ ਗਿਆ ਮੈਂ ਤਾਂ ਉੱਠ ਗਿਆ, ਹੁਣ ਤੁਸੀਂ ਵੀ ਮੰਜੇ ਛੱਡ ਦੋ। Good morning, love you.
ਮੂੰਹ ਖੋਲੋ, ਖੋਲੋ ਮੂੰਹ। ਤੁਹਾਨੂੰ ਲੁਕਾਉਣਾ ਵੀ ਨਹੀਂ ਆਇਆ। ਖੋਲੋ, ਖੋਲੋ ਮੂੰਹ ਖੋਲੋ।
ਹੁਣ ਨਹੀਂ, ਆਪਾਂ ਆਪਦੇ ਕੋਲੇ ਰੱਖ।
ਮੈਂ ਕੁਛ ਨਹੀਂ ਖਾਦਾ ਵਿੱਚੋਂ।
ਚਾਰ ਸੀਗੇ, ਤਿੰਨ ਤਿੰਨ ਪੀਸ ਤੁਸੀਂ ਠੂਸ ਕੇ।
ਮੈਂ ਕਿੱਥੇ ਠੂਸ ਗਿਆ?
ਤੁਹਾਨੂੰ ਇਹ ਅੱਖਾਂ ਵੇਖ ਤੁਸੀਂ ਚਾਰ।
ਚਲੋ ਇੱਕ ਇੱਕ ਮੈਨੂੰ ਵੀ ਦਿਓ ਹੁਣ।
ਨਹੀਂ, ਪਹਿਲਾਂ ਹੀ ਖਾ ਲਿਆ।
ਇਹ ਫਰਿੱਜ ਆ, ਅਲਮਾਰੀ ਨਹੀਂ ਜਿਹਨੂੰ ਖੋਲ ਕੇ ਪੰਜ ਮਿੰਟ ਖੜ ਗਈ ਮਾਂ ਵਾਲੀ। ਇਹਨੂੰ ਬੰਦ ਕਰ ਦੇ।
ਹਾਂ ਤੇ ਨਾ।
ਕਿੰਡਰ ਜੋਏ ਕਿੱਥੇ? ਉਹ ਉਹਦੇ ਵਿੱਚ ਹੀ ਆ। ਉਹ ਜੋ ਜੋ ਹੀ ਆ, ਜੋ ਹੀ ਆ ਨਾ। ਮੈਂ ਉੱਥੇ ਰੱਖ
ਦੇ ਇੱਕ ਥੋੜਾ ਜਿਹਾ ਤਾਂ ਦੇ ਦੇ, ਪਰ ਲੈ ਜਾ, ਇਹ ਦੇ ਦੇ ਚਾਕਲੇਟ ਚੋਂ। Thank you. ਨਿੰਬੂ ਪਾਓ ਬ੍ਰਦਰਸ, ਨਿੰਬੂ ਪਾਓ।
ਨਹੀਂ, ਹੁਣ ਇਹ ਕੀ ਖੇਸ ਸਵਾਹ ਬਣਨ ਲੱਗ ਗਈ ਆ?
ਬਸ ਜੋਰ
ਨਹੀਂ, ਤੇਰੇ ਪਖੰਡ ਜੇ ਨਹੀਂ ਸੂਤ ਆਉਂਦੇਗੇ।
ਜੋਰ ਰਸੋਈ ਚ ਲੱਭ ਜੇ, ਖਾ ਲਓ। ਤੁਸੀਂ ਵੀ ਖਾਓਗੇ ਨਾਲ ਨਾਰੀਅਲ।
ਉਂਝ ਹੈ ਸਾਡੀ ਤਾਂ ਡਾਈਟ ਆ, ਸਾਡੀ ਫਲਾਣਾ ਵਾ, ਢੀਂਗੜਾ ਵਾ।
ਇਹ ਡਾਈਟ ਵੀ ਆਉਂਦੀ ਮੰਮੀ, ਇਹ ਡਾਈਟ ਆ।
ਸਵਾਹ ਦੇ ਮਿੱਟੀ ਡਾਈਟ ਆ ਇਹ।
ਜੋ
ਕੰਮ ਨਹੀਂ ਕਰਨਾ, ਧੰਦਾ ਨਹੀਂ ਕਰਨਾ, ਇੱਥੇ ਡਾਈਟ ਬਣਾਉਂਦੇ ਫਿਰਦੇ ਆ। ਇਹੀ ਕੰਮ ਕਰੋ ਹੱਡ ਤੋੜ ਕੇ ਤੇ ਤੁਹਾਡੀ ਦੇਹ ਚ- ਚੱਜ ਦੀ ਨਾ।
ਹੱਡ ਟੁੱਟ ਕੇ ਤੇ ਡਾਕਟਰ ਕੋਲ ਜਾਣਾ ਪਊ, ਪਲਸਤਰ ਲਵਾਉਣਾ ਪੈਣਾ।
ਹੱਡ ਤਾਂ ਟੁੱਟੇ ਹੀ ਪਏ ਆ ਕੰਮ ਦੇ ਨਾਲ ਵੇਖ।
ਗੁੱਡ ਮਾਰਨਿੰਗ ਫਰੈਂਡਸ, ਦੁਨੀਆਦਾਰੀ ਨੂੰ ਅੱਗ ਲਾਓ, ਤੁਸੀਂ ਇੰਜੋਏ ਕਰੋ। ਵਾਓ, ਕਹਿੰਦੇ ਇੱਕ ਕੈਂਡੀ ਮੈਨੂੰ ਵੀ ਦੇ ਦਿਓ।
ਮੈਂ ਨਹੀਂ ਦੇ ਸਕਦੀ।
ਯੈਸ ਬਾਈ, ਚੀਅਰਸ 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 ਕਾਕੇ, ਚੀਅਰਸ। ਓਹੋ,
ਗਲਤ ਫੀਲਿੰਗ ਲੈ ਲਈ।
ਬੜਾ ਕੰਮ ਗਲਤ ਨਹੀਂ ਆ।
ਜੂਸ ਆ, ਜੂਸ।
ਰਾਤ ਨੂੰ, ਰਾਤ ਨੂੰ, ਰਾਤ ਨੂੰ।
ਸ਼ਾਮ ਵਾਲੀ ਫੀਲਿੰਗ ਲੈ ਲਈ।
ਆ ਇਹ ਇਹ ਦੁਪਹਿਰ ਹੋਈ।
ਹੋਰ ਉਹਨਾਂ ਨੂੰ ਫਿਕਰ ਪੈ ਗਈ, ਕਹਿੰਦੇ ਮੇਰੇ ਘਰ ਵਾਲੀ ਨੇ ਆਉਣਾ ਤੇ ਉਦੋਂ ਪਹਿਲਾਂ ਪਹਿਲਾਂ ਮੈਂ ਸਮਾਨ ਜੋੜ ਲਾਂ ਸਾਰਾ ਰਸੋਈ ਦਾ। ਹੈ ਵੇਖ ਲੈ ਤੂੰ ਕਿਆ ਵੇ, ਤੂੰ ਭਾਂਡੇ ਭੁੰਡੇ ਲਈ ਜਾਂਦਾ ਤੇ ਉਹਨਾਂ ਹੈ।
ਭਾਂਡੇ ਭੁੰਡਿਆਂ ਦੀ ਹੁਣੇ ਸੈੱਟ ਦਾ ਸੈਟਿੰਗ ਕਰੀ ਜਾਂਦਾ ਨਾ।
ਹਾਂ,
ਪੰਜਾਂ ਸਾਲਾਂ ਨੂੰ ਵਿਆਹ ਕਰਾ
ਮੈਂ ਕਿਹਾ ਕੌਫੀ ਇਹਨੂੰ ਪਿਉਣੀ ਪਿਆ ਕਰਨੀ।
ਮੇਕਰ ਮਸ਼ੀਨ ਵੀ ਲੈ ਜਾ, ਸੌਖਾ ਰਹੇਗਾ। ਵੇ ਲੈ ਜਾ, ਮੰਨ ਮੇਰੀ ਗੱਲ।
ਤੇ ਹੋਰ ਕਿੱਥੇ ਤੂੰ ਕਰਿਆ ਕਰੇਗਾ।
ਸਹੀ ਆ ਤੇ ਆਹੋ, ਮੇਰੀ ਗੱਲ ਸੁਣ, ਉਹ ਉਹ ਮੇਰੀ ਗੱਲ ਸੁਣ, ਉਹ ਫਰਾਇਰ ਵੀ ਲੈ ਜਾ, ਹੋਵੇ ਉੱਪਰ ਪਿਆ ਫਰਾਇਰ ਇੱਕ ਹੋਵੇ। ਐਵੇਂ ਬਾਅਦ ਚ ਜਦੋਂ ਉਹਦਾ ਕਿਤੇ ਮਾੜਾ ਜਿਹਾ ਮੀਂਹ ਮੂੰਹ ਪਿਆ ਤੇ ਪਕੌੜੇ ਖਾਣ ਨੂੰ ਦਿਲ ਕੀਤਾ ਤੇ ਕਿਆ ਉਹਦੇ ਲਈ ਡੀਟੌਕਸ ਵਾਟਰ ਬਣਾਉਣ ਵਾਲਾ ਵੀ ਲਿਆ ਈ।
ਦੂਜਾ ਜਿਹਾ ਲੈ ਲਿਆ।
ਕੁੱਜਾ ਜਿਹਾ ਲੈ ਲੈ। ਹਾਲੇ ਭਰਾਵਾ ਰੋਟੀਆਂ ਦਾ ਉਹ ਵੀ ਲਿਆ, ਦੂਜਾ ਕੀ ਉਹਨੂੰ ਕਹਿੰਦੇ ਆ, ਉਹ ਡੱਬੇ। ਉਹ ਵੇਖ ਤੂੰ।
ਸੱਚ ਦੀਆਂ ਪਲੇਟਾਂ।
ਉਹ ਉਹ ਲੈ ਹੁਣ ਉਹ ਹੁਣ ਆਪਦੀ ਸੈਸਰੀ ਖਰੀਦਣ ਲੱਗ ਪਏ, ਵੇਖਿਆ ਉਹ ਵੇਖ ਤੂੰ।
ਕੀ ਟੀਕੇ ਟੂਕੇ ਜਿਹੇ ਵੇਖੀ ਜਾਂਦੇ ਵਿੱਚ।
ਇਹ ਦਾ ਇਹ ਡਾਕਟਰਾਂ ਵਾਲੀ ਕਿੱਟ ਆ।
ਇਹ ਤਾਂ ਪੋਲੀਓ ਦੀਆਂ ਜਿਹੜੀਆਂ ਬੂੰਦਾਂ ਵਾਲੀ ਕਿੱਟ ਆ ਇਹਦਾ।
ਹੋਵੇ ਹੋਵੇ। ਜੀ ਆਇਆਂ ਨੂੰ, ਜੀ ਜੀ ਆਇਆਂ ਨੂੰ, ਫੇਰਾ ਪਵਾਇਆਂ ਨੂੰ, ਜੀ ਆਇਆਂ ਨੂੰ ਸਾਰਿਆਂ ਨੂੰ। ਵੀਰ ਜੀ, ਵੀਰ ਜੀ ਕੀ ਕਰਨਾ?
ਮੈਂ ਤਾਂ ਇਹਨਾਂ ਦਾ ਹਿਸਾਬ ਜਾਰੀ ਦਾ ਕਰਨ ਵਾਲਾ।
ਹਿਸਾਬ ਕਰਨਾ ਰਹਿੰਦਾ ਮਹੀਨੇ ਦਾ।
ਨਾ, ਪਿਛਲੇ ਸਾਲ ਦਾ ਜਿਹੜਾ ਠੇਕਾ ਚੜਿਆ।
ਠੇਕਾ ਨਵਾਂ ਚੜਿਆ ਵਾ।
ਪੰਜਾਹ ਲੱਖ ਬਣਦਾ ਹੀ, ਚਾਲੀ ਲੱਖ ਦਿੱਤਾ ਤੈਨੂੰ, ਦਸ ਲੱਖ।
ਆਹੋ, ਇਹ ਕੀ ਕਰਨ ਕੀ ਇਹ ਵੀਰ ਇੱਧਰ ਆਹ ਤਾਂ ਜਿਮ ਬੋਏ ਨਹੀਂ ਆ, ਜਿਮ ਲਵਰ ਨਹੀਂ ਆ ਜਿਹੜਾ ਉਰਲਾ ਹੈ। ਆ ਉਰਲਾ ਤਾਂ ਕਹਿੰਦੇ ਹੈਲਥ ਫਰੀਕ ਬਹੁਤ ਆ ਕਹਿੰਦੇ। ਇਹ ਕਿ- ਇਹ ਤਾਂ ਹੁਣੇ ਡੀਟੌਕਸ ਵਾਟਰ ਵਾਲੀ ਉਹ ਲੈ ਕੇ ਆਇਆ ਹਨਾ। ਇਹ ਕਿੱਧਰ ਤੁਰਿਆ ਫਿਰਦਾ ਵੀਰ?
ਥੱਲੇ ਬਲੈਕ ਡੌਗ ਲਿਖਿਆ ਉਹਨਾਂ ਨੇ। ਆ ਵੇਖ ਲੈ ਲੈ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।